ਪਿਆਰਿਓ, ਜਿਹੜਾ ਜੀਵਨ ਹੈ ਇਹ ਪਰਮੇਸ਼ਰ ਵੱਲੋਂ ਬਖਸ਼ੀ ਹੋਈ ਇੱਕ ਬੜੀ ਅਨਮੋਲ ਦਾਤ ਹੈ। ਨਾ ਤਾਂ ਇਹ ਜੀਵਨ ਦੀ ਕੀਮਤ ਦੱਸੀ ਜਾ ਸਕਦੀ ਹੈ, ਤੇ ਵਾਹਿਗੁਰੂ ਨੇ ਸਾਨੂੰ ਉਹ ਦਾਤ ਦਿੱਤੀ ਹੈ ਜਿਹਦਾ ਕੋਈ ਮੁੱਲ ਹੀ ਹੈ ਨਹੀਂ। ਇਹ ਜੀਵਨ ਦੇ ਨਾਲ ਅਸੀਂ ਪਰਮੇਸ਼ਰ ਦੀ ਪ੍ਰਾਪਤੀ ਕਰਨ ਯੋਗ ਹੈ। ਇਹ ਕੇਵਲ ਇੱਕੋ ਹੀ ਜੀਵਨ ਹੈ ਜਿਹਦੇ ਵਿੱਚ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਹਿਜੇ ਮਨੁੱਖ ਪਰਮਾਤਮਾ ਨੂੰ ਪਾ ਸਕਦਾ, ਪਰ ਨਾਲ ਹੀ ਗੁਰੂ ਜੀ ਕਿਰਪਾ ਕਰਦੇ ਨੇ। ਪਿਆਰਿਓ, ਜਿਹੜਾ ਗੁਰੂ ਹੈ, ਗੁਰੂ ਤੋਂ ਬਿਨਾਂ ਜੀਵ ਹਨੇਰੇ 'ਚ ਹੈ, ਭਟਕ ਜਾਂਦਾ। ਭਾਵੇਂ ਸੰਸਾਰ ਦਾ ਜਿਹੜੀ ਕੁਦਰਤ ਦੇ ਕਾਦਰ ਦੀ ਰਚਨਾ ਹੈ, ਇਹਦੀ ਵੀ ਬੇਅੰਤ ਵਿਸ਼ਾਲਤਾ ਹੈ, ਇਹਦਾ ਭੇਦ ਪਾਉਣਾ ਵੀ ਔਖਾ ਹੈ। ਪਰ ਮਾਲਕ ਨੇ ਸੰਸਾਰ ਨੂੰ ਮਾਰਗਦਰਸ਼ਨ ਕਰਨ ਲਈ ਸੂਰਜ, ਚੰਦਰਮਾ ਇਹਨਾਂ ਦੀਆਂ ਡਿਊਟੀਆਂ ਲਾਈਆਂ। ਪਰ ਜਿਹੜਾ ਅਗਿਆਨਤਾ ਦਾ ਹਨੇਰਾ ਹੈ, ਉਹ ਪਾਤਸ਼ਾਹ ਕਹਿੰਦੇ ਭਾਵੇਂ 100 ਚੰਦ ਚੜ੍ਹ ਜੇ, ਰਾਤ ਪ੍ਰਕਾਸ਼ਮਾਨ ਹੋ ਜੇ, ਪਰ ਉਹ ਹਨੇਰਾ ਦੂਰ ਨਹੀਂ ਹੁੰਦਾ। ਤੇ ਨਾਲ ਹੀ ਗੁਰੂ ਜੀ ਕਹਿੰਦੇ ਜੇ ਸੂਰਜ ਚੜ੍ਹ ਜੇ ਤਾਂ ਰਾਤ ਖਤਮ ਹੋ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਪਹੁ ਪਾਟਦੀ ਹੈ, ਹਨੇਰਾ ਦੂਰ ਹੋਣ ਲੱਗ ਜਾਂਦਾ। ਜਦੋਂ ਸੂਰਜ ਚੜ੍ਹਦਾ ਸਭ ਦੁਨੀਆ ਨੂੰ, ਸੰਸਾਰਕ ਲੋਕਾਂ ਨੂੰ ਚਾਨਣ ਪ੍ਰਕਾਸ਼ ਮਿਲ ਜਾਂਦਾ। ਪਰ ਗੁਰੂ ਜੀ ਕਹਿੰਦੇ ਇੱਕ ਸੂਰਜ ਨਹੀਂ, ਭਾਵੇਂ ਹਜ਼ਾਰ ਸੂਰਜ ਚੜ੍ਹ ਜੇ, ਗੁਰੂ ਤੇ ਬਗੈਰ ਅਗਿਆਨਤਾ ਦਾ ਹਨੇਰਾ ਨਹੀਂ ਖਤਮ ਹੋਣਾ। ਗੁਰੂ ਜੀ ਕਿਰਪਾ ਕਰਦੇ ਨੇ, ਉਹ ਨਜ਼ਰਾਂ ਬਖਸ਼ਿਸ਼ ਕਰਦੇ ਆ ਜਿਹਦੇ ਨਾਲ ਪ੍ਰਭੂ ਦੇ ਦੀਦਾਰ ਹੋ ਜਾਂਦੇ ਆ।